ਸਤਿ ਸ਼੍ਰੀ ਅਕਾਲ ਜੀ। ਪ੍ਰੈਸ ਕਿਉਂ ਬਾਹਰ ਪ੍ਰੈਸ ਕਿਉਂ ਬਾਹਰ ਰੱਖੀ ਹੈ ਜੀ? ਪ੍ਰੈਸ ਨੂੰ ਅਲਾਊਡ ਹੈ ਅੰਦਰ ਆਣਾ। ਪ੍ਰੈਸ ਨੂੰ ਅੰਦਰ ਭੇਜੋ please. I'm a president of Kharar city. Please send the press in. Excuse me, ਹੈਗਾ ਕਿਸੇ ਦਾ? ਪ੍ਰੈਸ ਨੂੰ ਅੰਦਰ ਕਰੋ, ਅਲਾਊਡ ਹੈ ਪ੍ਰੈਸ ਨੂੰ।
ਮੈਮ, ਪ੍ਰੈਸ ਇਨਕਲੋਜ਼ਰ ਬਣਾਇਆ ਸਪੈਸ਼ਲੀ ਐਸਡੀਐਮ ਸਾਹਿਬ ਨੇ ਮੈਮ।
ਲੈਟਰ ਜਾਰੀ ਕੀਤੀ ਹੋਈ ਹੈ ਪ੍ਰੈਸ ਨੂੰ ਬਕਾਇਦਾ।
ਮੈਮ, ਐਸਡੀਐਮ ਸਾਹਿਬ ਨੇ ਬਣਾਇਆ ਮੈਮ ਬੇਸਿਕਲੀ।
ਨਹੀਂ ਨਹੀਂ, ਜਦੋਂ ਐਜ਼ ਅ ਪ੍ਰੈਜ਼ੀਡੈਂਟ ਮੈਂ ਪ੍ਰੈਸ ਨੂੰ ਅੰਦਰ ਲੈਟਰ ਜਾਰੀ ਕੀਤੀ ਹੈ ਕਿ ਪ੍ਰੈਸ ਅੰਦਰ ਹੋਏਗੀ, ਤਾਂ ਕਿਉਂ ਨਹੀਂ ਹੈਗੀ?
ਹਾਂਜੀ ਹਾਂਜੀ
ਹਾਂਜੀ ਮੈਡਮ, ਕਿਵੇਂ ਲੱਗ ਰਿਹਾ?
ਬਸ ਠੀਕ ਆ ਜੀ, ਮੈਡਮ ਦੇ ਨਾਲ ਆ।
ਤਿਆਰੀ ਅੱਜ ਮੀਟਿੰਗ ਹੈ? ਮੀਟਿੰਗ ਤਿਆਰੀ ਹੈ, ਸਭ ਠੀਕ ਹੈ?
ਹਾਂਜੀ।
ਆਲ ਦਾ ਬੈਸਟ।
ਪ੍ਰੈਸ ਨੂੰ ਅੰਦਰ ਜਾਣਾ ਹੈ।
ਐਸਡੀਐਮ ਸਾਹਿਬ ਨੇ ਕੀਤਾ, ਐਸਡੀਐਮ ਸਾਹਿਬ ਨਾਲ ਗੱਲ ਕਰ ਲੈਂਦਾ।
ਐਸਡੀਐਮ ਐਸਡੀਐਮ ਪ੍ਰੈਸ ਤੋਂ ਉੱਪਰ ਨਹੀਂ ਹੈ। ਦੇਖੋ, ਪ੍ਰੈਸ ਹੈਗੀ ਹੈ ਜਿਹੜੀ ਲੋਕਾਂ ਦੀ ਆਵਾਜ਼ ਹੁੰਦੀ ਹੈ, ਲੋਕਾਂ ਤੱਕ ਪਹੁੰਚਾਉਣ ਵਾਲੀ ਆਵਾਜ਼ ਹੁੰਦੀ ਹੈ।
ਮੈਮ, ਗੱਲ ਕਰ ਰਹੇ ਨੇ। ਹਾਂਜੀ ਹਾਂਜੀ, ਠੀਕ ਹੈ,
ਇਹਨਾਂ ਨੂੰ ਬਕਾਇਦਾ ਪ੍ਰੈਜ਼ੀਡੈਂਟ ਤੋਂ ਲੈਟਰ ਗਿਆ ਕਿ ਪ੍ਰੈਸ ਨਾਲ ਮੀਟਿੰਗ ਦੇ ਵਿੱਚ ਬੈਠਦੀ ਹੈ, ਹਰ ਮੀਟਿੰਗ ਦੇ ਵਿੱਚ ਬੈਠਦੀ ਹੈ, ਇਸ ਵਾਰੀ ਬੈਠੇਗੀ।
ਬਿਲਕੁਲ ਮੈਮ। ਇਹਦੇ ਵਿੱਚ ਨਾ ਮੇਰੀ ਰਿਕੁਐਸਟ ਹੈ ਮੈਮ, ਐਸਡੀਐਮ ਸਾਹਿਬ ਨਾਲ ਗੱਲ ਕਰ ਲੈਣੀ ਇੱਕ ਵਾਰੀ। ਉਹਨੇ ਸਪੈਸ਼ਲ ਇਨਕਲੋਜ਼ਰ ਬਣਵਾਇਆ, ਉਹਨਾਂ ਨੂੰ ਕਹਿਣ ਕਰ ਜੀ।
ਚਲੋ ਠੀਕ ਹੈ, ਮੈਂ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਰਮਿਸ਼ਨ ਅੰਦਰ ਆਉਣ ਦੀ, ਲੇਕਿਨ ਇਹਨਾਂ ਨੇ ਕਿਹਾ ਵੀ ਐਸਡੀਐਮ ਦੀ ਪਰਮਿਸ਼ਨ ਨਹੀਂ ਹੈ। ਜੇ ਐਸਡੀਐਮ ਪਰਮਿਸ਼ਨ ਦੇਣਗੇ ਤਾਂ ਤਾਂ ਤੁਸੀਂ ਅੰਦਰ ਜਾ ਸਕਦੇ ਹੋ। ਮੈਂ ਆਪਣੇ ਵੱਲੋਂ ਤੁਹਾਨੂੰ ਪਰਮਿਸ਼ਨ ਦਿੰਦੀ ਹਾਂ, ਅੰਦਰ ਆਓ। ਠੀਕ ਹੈ ਜੀ।
ਮੈਨੂੰ ਲੱਗਦਾ ਜੀ ਕੋਈ ਵੀ ਅੰਦਰ ਧੱਕਾ ਹੋ ਸਕਦਾ ਜੀ।
ਦੇਖੋ ਜੀ, ਪਰਮਾਤਮਾ ਦੇ ਜੋ ਰੰਗ ਨੇ, ਕੋਈ ਗੱਲ ਨਹੀਂ।
ਕਿੰਨਾ ਵਿਸ਼ਵਾਸ ਹੈ ਜੀ ਅੱਜ?
ਦੇਖੋ, ਉਹਨਾਂ ਦੇ ਪਰਵਰਦੀਗਾਰ ਦੇ ਅੱਗੇ ਕਿਸੇ ਦਾ ਰੋ- ਜ਼ੋਰ ਨਹੀਂ ਚੱਲਦਾ। ਜੋ ਉਹਨਾਂ ਨੂੰ ਮਨਜ਼ੂਰ ਹੋ ਸਿਮਰ।
All the best.
Okay, thank.
ਦੱਸੋ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ, ਕੀ ਹੋਇਆ?
ਅੱਜ ਬੇਭਰੋਸਗੀ ਦਾ ਜੋ ਮਤਾ ਸੀ, ਉਸ ਦੇ ਵਿੱਚ ਮੇਰੇ ਓਪੋਜੀਸ਼ਨ ਨੇ ਜਿੱਤ ਹਾਸਲ ਕੀਤੀ ਹੈ ਤੇ ਅੱਜ ਤੋਂ ਬਾਅਦ ਜੋ ਪ੍ਰਧਾਨਗੀ ਹੈ ਉਹ ਮੇਰੇ ਹੱਥੋਂ ਜਾ ਚੁੱਕੀ ਹੈ। ਲੇਕਿਨ ਮੈਂ ਉਸ ਪਰਮਾਤਮਾ ਦਾ ਅੱਜ ਵੀ ਸ਼ੁਕਰੀਆ ਅਦਾ ਕਰਦੀ ਹਾਂ, ਕਿਉਂਕਿ ਉਹਨਾਂ ਦੀ ਜੋ ਰਜ਼ਾ ਹੁੰਦੀ ਹੈ ਉਹ ਭਲੇ ਵਾਸਤੇ ਹੁੰਦੀ ਹੈ। ਸੋ ਜੋ ਪਰਮਾਤਮਾ ਦੀ ਰਜ਼ਾ ਸੀਗੀ, ਮੈਂ ਉਸਦੇ ਉਹਨਾਂ ਦੀ ਰਜ਼ਾ ਦੇ ਵਿੱਚ ਹੀ ਹਾਂ ਕਰਦੀ ਹਾਂ। ਉਹਨਾਂ ਦੀ ਜੋ ਰਜ਼ਾ ਹੈ ਸਦਾ ਭਲੇ ਲਈ ਹੁੰਦੀ ਹੈ।
ਤੁਹਾਡੇ ਨਾਲ ਅੱਜ ਦੋ ਐਮਸੀ ਆਏ ਆ, ਤੁਹਾਡੇ ਨਾਲ ਦੇ ਬਾਕੀ ਐਮਸੀ ਕਿਉਂ ਨਹੀਂ ਆਏ ਜੀ?
ਮੇਰੇ ਨਾਲ ਦੋ ਐਮਸੀ ਆਏ ਆ ਕਿਉਂਕਿ ਮੈਨੂੰ ਜ਼ਰੂਰਤ ਜਿੰਨੀ ਸੀਗੀ ਮੈਂ ਲੈ ਕੇ ਆਈ ਹਾਂ, ਤੇ ਬਾਕੀ ਐਮਸੀਆਂ ਦਾ ਥੋੜਾ ਜਿਹਾ ਥ੍ਰੈਟ ਸੀਗਾ, ਅਸੀਂ ਤਾਂ ਨਹੀਂ ਆਣ ਦਿੱਤੇ ਆ। ਕਈ ਵਾਰ ਕੋਈ ਕਿਸੇ ਚੀਜ਼ ਦੀ ਥ੍ਰੈਟ ਹੁੰਦੀ ਹੈ, ਅਸੀਂ ਉਹਨਾਂ ਨੂੰ ਤਾਂ ਨਹੀਂ ਲੈ ਕੇ ਆਏ।
ਜਿਹੜੀ ਉਹਨਾਂ ਨੇ ਅੱਜ ਪੇਸ਼ ਕਰਨਾ ਸੀਗਾ ਆਪਣੇ ਆਪ ਨੂੰ ਬੇਬੰਦ।
ਕਿਉਂਕਿ ਮਤਾ ਇਹ ਆਇਆ ਸੀਗਾ ਕਿ ਮੈਂ ਆਪਣੇ ਅਹ, ਜੋ ਬਹੁਮਤ ਆ ਉਹ ਨਹੀਂ ਸੀ ਸਾਬਤ ਕਰਨਾ, ਉਹਨਾਂ ਨੇ ਆਪਣਾ ਬਹੁਮਤ ਸਾਬਤ ਕਰਨਾ ਸੀਗਾ। ਇਸ ਲਈ ਮੈਨੂੰ ਇੰਨੇ ਐਮਸੀ ਦੀ ਜ਼ਰੂਰਤ ਨਹੀਂ ਜਿੰਨੀ ਉਹਨਾਂ ਨੂੰ ਜ਼ਰੂਰਤ ਸੀ, ਤੇ ਉਹ ਆਪਣੇ ਐਮਸੀਆਂ ਨੂੰ ਲੈ ਕੇ ਆਏ ਸੀ। ਦੋ ਐਮਐਲਏ ਜਿਹੜੇ ਕਦੀ ਮੀਟਿੰਗ ਦੇ ਵਿੱਚ ਨਹੀਂ ਪਹੁੰਚੇ, ਅੱਜ ਦੋਨੋਂ ਦੇ ਦੋਨੋਂ ਐਮਐਲਏ ਵੀ ਮੀਟਿੰਗ ਦੇ ਵਿੱਚ ਪਹੁੰਚੇ ਸੀਗੇ।
ਜੋ ਉਹਨਾਂ ਨੇ VOTING ਕਰਨੀ ਸੀਗੀ, ਮੇਰੇ ਖਿਲਾਫ VOTING ਕਰਨੀ ਸੀ ਕੁਰਸੀ ਤੋਂ ਲਾਹਣ ਦੀ, ਸੋ ਅੱਜ ਉਹ ਆਪਣੇ ਜੋ ਉਤਾਰਨ ਦੀ ਸੀਗੀ ਉਹਨਾਂ ਦੇ ਵਿੱਚ ਕਾਮਯਾਬ ਹੋ ਗਏ।
ਤੁਸੀਂ ਚਾਰ ਸਾਲ ਤਿੰਨ ਜਿੰਨੇ ਦਿਨ ਵੀ ਰਹੇ, ਕਿੰਨੇ ਕੰਮ ਕਰੇ, ਕਿੰਨੇ ਵਿਕਾਸ ਦੇ ਤੁਸੀਂ ਕੰਮ ਕਰੇ ਅੱਜ ਤੱਕ?
ਦੇਖੋ, ਪਿਛਲੇ ਆਪਣੇ ਕੋਰਮ ਦੇ ਵਿੱਚ, ਅੱਜ ਤੋਂ ਪਹਿਲਾਂ ਜਿੰਨਾ ਵੀ ਕੋਰਮ ਹੈ ਉਸ ਦੇ ਵਿੱਚ ਮੈਂ ਲਗਭਗ ਪੰਜ ਸੌ ਤੋਂ ਛੇ ਸੌ ਕਰੋੜ ਦੇ ਕੰਮ ਹੈ ਜਿਹੜੇ ਪਾਸ ਕਰ ਚੁੱਕੀ ਹਾਂ। ਰੀਸੈਂਟਲੀ ਮੈਂ ਦੋ ਸੌ ਕਰੋੜ ਦੀ ਮੀਟਿੰਗ ਪਾਸ ਕੀਤੀ ਸੀ। ਹੁਣ ਮੈਂ ਤੁਹਾਨੂੰ ਇੰਨਾ ਕਹਿੰਦੀ ਹਾਂ ਵੀ ਇਹ ਮੀਟਿੰਗ ਹੈ ਜਿਹੜੀ ਮੇਰੇ ਵੱਲੋਂ ਪਾਸ ਕੀਤੀ ਗਈ ਹੈ, ਕੱਲ੍ਹ ਨੂੰ ਜਿੰਨੇ ਮਰਜ਼ੀ ਉਦਘਾਟਨ ਕੀਤੇ ਜਾਣ, ਲੇਕਿਨ ਪ੍ਰਧਾਨ ਨਗਰ ਕੌਂਸਲ ਦੀ ਉਸ ਪ੍ਰੋਸੀਡਿੰਗ ਦੇ ਵਿੱਚ ਸਾਈਨ ਸੀਗੇ ਜੋ ਜਸਪ੍ਰੀਤ ਕੌਰ ਲੌਂਗੀਆ ਨੇ ਕੀਤੇ ਸੀ। ਦੋ ਸੌ ਕਰੋੜ ਦੀ ਮੀਟਿੰਗ, ਸੱਤਰ ਕਰੋੜ ਦੀ ਮੀਟਿੰਗ, ਅਠਵੰਜਾ ਕਰੋੜ ਦੀ ਮੀਟਿੰਗ, ਅਲੱਗ-ਅਲੱਗ ਜਿਹੜੀਆਂ ਮੈਂ ਮੀਟਿੰਗਾਂ ਕੀਤੀਆਂ ਨੇ, ਕਰੋੜਾਂ ਦੇ ਵਿੱਚ ਮੀਟਿੰਗਾਂ ਕੀਤੀਆਂ, ਆਪਣੇ ਸ਼ਹਿਰ ਦੇ ਵਿਕਾਸ ਕਾਰਜਾਂ ਵਿੱਚ ਮੀਟਿੰਗਾਂ ਕੀਤੀਆਂ, ਜਿਹਦੇ ਵਿੱਚ ਕਜੌਲੀ ਵਾਟਰ ਵਰਕਸ ਦੀਆਂ ਮੀਟਿੰਗਾਂ ਹੋਈਆਂ ਨੇ, ਐਸਟੀਪੀ ਦੀਆਂ ਮੀਟਿੰਗਸ ਹੋਈਆਂ ਨੇ, ਬਿਊਟੀਫਿਕੇਸ਼ਨ ਦੀ ਮੀਟਿੰਗਸ ਹੋਈਆਂ, ਡਿਵੈਲਪਮੈਂਟ ਦੀ ਮੀਟਿੰਗ ਹੋਈ ਹੈ ਤੇ ਆਪਣਾ ਕਮਿਊਨਿਟੀ ਸੈਂਟਰਸ ਦੀ ਮੀਟਿੰਗ ਹੋਈ ਹੈ, ਆਡੀਟੋਰੀਅਮ ਹੋ ਗਿਆ। ਆਪਣੇ ਸ਼ਹਿਰ ਦੇ ਵਿਕਾਸ ਲਈ, ਵੱਡੇ ਪੱਧਰ ਦੇ ਵਿਕਾਸ ਲਈ ਮੈਂ ਮੀਟਿੰਗਸ ਕੀਤੀਆਂ ਸੀ, ਮਤੇ ਪਾਸ ਕੀਤੇ ਸੀ। ਲੇਕਿਨ ਸ਼ਾਇਦ ਇਹਨਾਂ ਨੂੰ ਇਹ ਕੰਮ ਵੀ ਘੱਟ ਲੱਗੇ ਨੇ, ਲੇਕਿਨ ਮੈਂ ਇੰਨਾ ਕਹਿੰਦੀ ਹਾਂ ਜਿੰਨੇ ਵੀ ਅੱਗੇ ਉਦਘਾਟਨ ਹੋਣਗੇ ਇਹ ਇਹੀ ਕੰਮ ਮੇਰੇ ਦੁਆਰਾ ਪਾਸ ਕੀਤੇ ਗਏ ਕੰਮਾਂ ਦੇ ਹੋਣਗੇ।
ਕਿੱਦਾਂ ਸਫ਼ਰ ਰਿਹਾ ਕੰਡਿਆਂ ਤਾਜ ਦਾ, ਇਹ ਦੱਸੋਗੇ? ਚਾਰ ਸਵਾ ਚਾਰ ਸਾਲ।
ਦੇਖੋ, ਦੋ ਪਹਿਲੂ ਹੁੰਦੇ ਹਰੇਕ ਚੀਜ਼ ਦੇ, ਜਿੱਥੇ ਇੱਕ ਚੰਗਾ ਹੁੰਦਾ ਉੱਥੇ ਮਾੜਾ ਵੀ ਹੁੰਦਾ। ਲੇਕਿਨ ਪਰਮਾਤਮਾ ਅੱਗੇ ਮੈਂ ਹੱਥ ਜੋੜ ਕੇ ਸੀਸ ਝੁਕਾ ਕੇ ਇਹੀ ਕਹਿੰਦੀ ਹਾਂ ਕਿ ਜੇ ਕੰਡੇ ਨਾ ਹੋਣ ਤਾਂ ਸਮਝਦਾਰੀ ਕਿੱਥੋਂ ਆਊਗੀ। ਹਰ ਚੀਜ਼ ਮੈਨੂੰ ਇੱਥੇ ਸਿੱਖਣੇ ਨੂੰ ਮਿਲੀ ਹੈ, ਹਰ ਚੀਜ਼ ਦਾ ਮੈਨੂੰ ਪਤਾ ਲੱਗਿਆ ਵੀ ਕਿਸੇ ਬੰਦੇ ਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ, ਕਿਸੇ ਤੇ ਭਰੋਸਾ ਨਾ ਕਰੋ, ਆਪਣੇ ਆਪ ਔਰ ਆਪਣੇ ਸੱਚੇ ਪਰਮਾਤਮਾ ਤੇ ਭਰੋਸਾ ਕਰੋ। ਕਿਉਂਕਿ ਮੈਂ ਇੰਨਾ ਕਹਿਣਾ ਚਾਹੁੰਦੀ ਹਾਂ ਕਿ ਜਦੋਂ ਮੈਂ ਪ੍ਰਧਾਨ ਬਣੀ ਸੀ ਤਾਂ ਮੇਰੇ ਨਾਲ ਜਿਹੜੇ ਜੁੜੇ ਹੋਏ ਬੰਦੇ ਸੀ, ਮੈਂ ਨਹੀਂ, ਜਦ ਕਿ ਉਹ ਮੈਨੂੰ ਦਾਊਂ ਸਾਹਿਬ ਲੈ ਗਏ। ਦਾਊਂ ਸਾਹਿਬ ਖਰੜ ਹੈ ਜਿਹੜੇ ਬਹੁਤ ਮਹਾਨਤਾ ਪੁਰਸ਼ ਹੈ, ਸਿਰ ਨਮਨ ਕਰਦੀ ਹਾਂ ਮੈਂ ਉਹਨਾਂ ਨੂੰ, ਬਹੁਤ ਮਾਨਤਾ ਵਾਲਾ ਗੁਰੂ ਗੁਰੂ ਘਰ ਹੈ ਉਹ। ਉੱਥੇ ਉਹ ਮੈਨੂੰ ਲੈ ਕੇ ਗਏ ਸੀਗੇ ਕਿ ਪ੍ਰਧਾਨ ਜੀ ਸਹੁੰ ਚੁੱਕੋ, ਅਸੀਂ ਤੁਹਾਡਾ ਸਾਥ ਨਹੀਂ ਛੱਡਾਂਗੇ, ਤੁਸੀਂ ਸਾਡਾ ਸਾਥ ਨਾ ਛੱਡੋ। ਦੇਣ ਨੂੰ ਮੈਂ ਅਸਤੀਫਾ ਵੀ ਦੇ ਸਕਦੀ ਸੀ, ਮੈਨੂੰ ਪਤਾ ਸੀਗਾ ਵੀ ਉਹਨਾਂ ਦੇ ਕੋਲ ਪੂਰੇ ਬੰਦੇ ਨੇ ਲੇਕਿਨ ਮੇਰੇ ਕੋਲ ਨਹੀਂ ਹੈਗੇ। ਲੇਕਿਨ ਅਸਤੀਫਾ ਨਾ ਦੇਣ ਦਾ ਮੇਰਾ ਕਾਰਨ ਇਹੀ ਸੀਗਾ ਕਿ ਅੱਜ ਉਹਨਾਂ ਦਾ ਪਰਦਾਫਾਸ਼ ਕਰਨਾ ਸੀਗਾ। ਜਿਨ੍ਹਾਂ ਨੇ ਦਾਊਂ ਸਾਹਿਬ ਮੱਥਾ ਟੇਕਿਆ, ਉਸ ਪਰਮਾਤਮਾ ਨੂੰ ਵੀ ਟਿੱਚ ਸਮਝਿਆ, ਉਸ ਸੱਚੇ ਪਰਮਾਤਮਾ ਨੂੰ ਆਰਤੀ ਦੇ ਸਮੇਂ ਉੱਥੇ ਉਹ ਬੈਠੇ ਸੀ। ਮੈਨੂੰ ਪਟਿਆਲੇ ਤੋਂ ਉਹਨਾਂ ਨੇ ਸੱਦਿਆ ਸੀ, ਮੈਂ ਪਟਿਆਲੇ ਸੀਗੀ ਉਸ ਟਾਈਮ, ਵੀ ਪ੍ਰਧਾਨ ਤੋਂ ਸਹੁੰ ਚੁਕਾਣੀ ਹੈ, ਨਾਲੇ ਅਸੀਂ ਸਹੁੰ ਚੱਕਣੀ ਹੈ ਕਿ ਅਸੀਂ ਇੱਕ ਦੂਸਰੇ ਦਾ ਸਾਥ ਨਹੀਂ ਛੱਡਾਂਗੇ। ਲੇਕਿਨ ਅੱਜ ਉਹਨਾਂ ਨੇ ਪਰਮਾਤਮਾ ਨੂੰ ਵੀ ਟਿੱਚ ਸਮਝਿਆ, ਉਸ ਪਰਮਾਤਮਾ ਨੇ ਉਹਨਾਂ ਨੂੰ ਉਸ ਚੀਜ਼ ਦਾ ਜਵਾਬ ਦੇ ਹੀ ਦੇਣਾ। ਲੇਕਿਨ ਮੈਂ ਉਸ ਪਰਮਾਤਮਾ ਦੀ ਰਜ਼ਾਮੰਦੀ 'ਚ ਹਮੇਸ਼ਾ ਰਹਾਂਗੀ। ਤੇ ਇੱਕ ਗੱਲ ਹੋਰ, ਸਭ ਤੋਂ ਬੜੀ ਗੱਲ ਮੈਂ ਤੁਹਾਨੂੰ ਅੱਜ ਕਹਿਣਾ ਚਾਹੁੰਦੀ ਹਾਂ, ਇਸ ਕੁਰਸੀ ਤੋਂ ਉੱਠਣ ਲੱਗੀ ਹਾਂ, ਲੇਕਿਨ ਮੈਂ ਉਹ ਆਪਣੇ ਲਈ ਇੱਜ਼ਤ ਲੈ ਕੇ ਉੱਠਣ ਲੱਗੀ ਹਾਂ। ਮੈਨੂੰ ਅੱਜ ਕੋਈ ਐ ਨਹੀਂ ਕਹਿ ਸਕਦਾ ਕਿ ਇਹ ਦਲ ਬਦਲੂ ਹੈ। ਮੈਨੂੰ ਅੱਜ ਕੱਲ ਕੋਈ ਐ ਨਹੀਂ ਕਹਿ ਸਕਦਾ ਕਿ ਇਹ ਬਦਲਾਖੋਰੀ ਦੀ ਨੀਤੀ ਅਪਣਾ ਰਹੀ ਹੈ, ਜਦ ਕਿ ਮੇਰੇ ਨਾਲ ਬਦਲਾਖੋਰੀ ਦੀ ਨੀਤੀ ਹੋਈ ਵੀ ਅਕਾਲੀਆਂ ਦੀ ਪ੍ਰਧਾਨ ਕੁਰਸੀ ਤੇ ਬੈਠੀ ਕਿੱਦਾਂ ਹੈ। ਤੇ ਇਮਾਨਦਾਰੀ ਇਮਾਨਦਾਰੀ ਤਾਂ ਮੈਂ ਕਰਕੇ ਦਿਖਾਈ ਆ। ਜਿਹੜੇ ਬੋਲਦੇ ਸੀ ਅਸੀਂ ਇਮਾਨਦਾਰ ਆ, ਲੇਕਿਨ ਇਮਾਨਦਾਰੀ ਹੈ ਜੋ ਮੈਂ ਕਰਕੇ ਦਿਖਾਈ ਹੈ। ਕੋਈ ਐਮਸੀ ਇਹੋ ਜਿਹਾ ਨਹੀਂ ਸੀ, ਚਾਹੇ ਉਹ ਮੇਰੀ ਪਾਰਟੀ ਦਾ ਸੀ, ਚਾਹੇ ਉਹ ਕਿਸੇ ਹੋਰ ਦੀ ਪਾਰਟੀ ਦਾ ਸੀ, ਚਾਹੇ ਕਾਂਗਰਸ ਦਾ, ਚਾਹੇ ਆਮ ਆਦਮੀ ਪਾਰਟੀ ਦਾ, ਲੇਕਿਨ ਪ੍ਰੋਪਰ ਹਰੇਕ ਮੀਟਿੰਗ ਦੇ ਵਿੱਚ ਬਰਾਬਰਤਾ ਦੇ ਨਾਲ ਹਰੇਕ ਦੇ ਕੰਮ ਪਏ ਨੇ। ਕਿਸੇ ਵੀ ਚੀਜ਼ 'ਚ ਕਿਸੇ ਵੀ ਐਮਸੀ ਨੂੰ ਕੋਈ ਵੀ ਅਸੀਂ ਨਿਰਾਸ਼ਾ ਨਹੀਂ ਦਿੱਤੀ। ਸੋ ਇੱਥੇ ਮੈਂ ਆਪਣੀ ਇਮਾਨਦਾਰੀ ਬਾਰੇ ਦੱਸ ਰਹੀ ਹਾਂ ਤੇ ਮੈਂ ਕਦੀ ਆਪਣਾ ਦਲ ਨਹੀਂ ਬਦਲਿਆ, ਕਦੀ ਆਪਣੀ ਪਾਰਟੀ ਨਹੀਂ ਬਦਲੀ, ਕਿਉਂਕਿ ਪਾਰਟੀ ਰੱਬ ਦਾ ਰੂਪ ਮੰਨੀ ਜਾਂਦੀ ਹੈ, ਪਾਰਟੀ ਨੂੰ ਪਿਤਾ ਦਾ ਰੂਪ ਮੰਨਿਆ ਜਾਂਦਾ। ਪਾਰਟੀ ਛੱਡਣ ਵਾਲਾ ਬਦ- ਬਦਲੂ ਹੀ ਕਹਾਉਂਦਾ। ਦੂਜੇ ਦੀ ਥਾਲੀ ਦੇ ਲੱਡੂ ਦੇਖਦੇ ਆ ਨਾ ਜਿਹੜਾ, ਉਹ ਬੜਾ ਹੀ ਲੱਗਦਾ, ਲੇਕਿਨ ਪਤਾ ਤਾਂ ਉਦੋਂ ਲੱਗਦਾ ਜਦੋਂ ਉਹ ਆਪਣੇ ਹੱਥ ਵਿੱਚ ਆਉਂਦਾ।
ਹੁਣ ਆਪੋਜੀਸ਼ਨ ਦਾ ਰੋਲ ਅਦਾ ਕਰੋਗੇ ਪੋਜ਼ਿਟਿਵ ਦਾ?
ਹਾਂ।
ਮੀਟਿੰਗ ਚ ਆਏ ਕਰੋਗੇ ਜਾਂ ਜੋ ਮੀਟਿੰਗ ਆਏ ਕਰੋਗੇ?
ਆਪੋਜੀਸ਼ਨ ਦਾ ਰੋਲ ਅਦਾ ਕਰੋਗੇ ਹੁਣ?
ਬਿਲਕੁਲ ਜੀ, ਬਿਲਕੁਲ, ਮੈਂ ਐਮਸੀ ਤਾਂ ਹੈ।